ਵਿਧਾਨ ਸਭਾ ਹਲਕਾ tarn taran ਵਿੱਚ ਜਿਹੜੀ ਚੋਣ ਹੈ, ਅੱਜ ਪ੍ਰਕਿਰਿਆ ਜਿਹੜੀ ਹੈ ਸਵੇਰ ਤੋਂ 7 ਵਜੇ ਤੋਂ ਸ਼ੁਰੂ ਹੋ ਚੁੱਕੀ ਹੈ। ਇਸ ਵੇਲੇ ਅਸੀਂ ਮੌਜੂਦ ਹਾਂ ਵਿਧਾਨ ਸਭਾ ਹਲਕਾ tarn taran ਦੇ ਪਿੰਡ ਕੱਕਾ ਕਡੈਲਾ ਵਿਖੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਉਮੀਦਵਾਰ ਆ ਬੀਬੀ ਸੁਖਵਿੰਦਰ ਕੌਰ ਰੰਧਾਵਾ, ਉਹ ਵੀ ਇੱਥੇ ਮੌਜੂਦ ਹਨ। ਉਹ ਆਪਣੀ ਵੋਟ ਪਾ ਕੇ ਬਾਹਰ ਆਏ ਹਨ, ਉਹਨਾਂ ਨਾਲ ਗੱਲ ਕਰਾਂਗੇ। ਇਹ ਭੈਣ ਜੀ, ਕੀ ਕਹਿਣਾ ਚਾਹੁੰਦੇ ਜੇ, ਕੀ ਕੀ ਮੁੱਦੇ ਔਰ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਚੋਣ ਕਮਿਸ਼ਨ ਵੱਲੋਂ?
ਵੇਖੋ ਜੀ, ਚੋਣ ਕਮਿਸ਼ਨ ਵੱਲੋਂ ਬਹੁਤ ਵਧੀਆ ਇੰਤਜ਼ਾਮ ਕੀਤੇ ਗਏ, ਪੈਰਾਮਿਲਟਰੀ ਫੋਰਸਿਸ ਆਈਆਂ ਹੋਈਆਂ ਨੇ। ਤੇ ਬਾਕੀ ਇਹ ਮੁੱਦੇ ਜਿਹੜੇ ਗੱਲ ਕਰਦੇ ਜੋ ਮੁੱਦੇ ਤੇ ਬਹੁਤ ਜੇ, ਕਿਸਾਨੀ ਦਾ ਮੁੱਦਾ ਵਾ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ, ਮੁਲਾਜ਼ਮ ਸੜਕਾਂ ਤੇ, ਕਿਸਾਨ ਸੜਕਾਂ ਤੇ ਨੇ, ਪਿੰਡਾਂ ਵਿੱਚ ਸੀਵਰੇਜ ਦੇ ਮਤਲਬ ਮੁੱਦਾ ਜੇ, ਨਸ਼ੇ ਦਾ ਮੁੱਦਾ ਜੇ, ਮੁੱਦੇ ਬਹੁਤ ਜ਼ਿਆਦਾ ਜੇ, ਕਿਉਂਕਿ ਜੋ ਕੰਮ ਹੋਇਆ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਹੋਇਆ ਤੇ ਲੋਕ ਯਾਦ ਕਰ ਰਹੇ ਸ਼੍ਰੋਮਣੀ ਅਕਾਲੀ ਦਲ ਨੂੰ, ਇਸ ਕਰਕੇ ਬੜੇ ਉਤਸ਼ਾਹ ਨਾਲ ਵੇਖ ਲਓ, ਅਜੇ ਸ਼ੁਰੂਆਤ ਹੀ ਆ ਤੇ ਉਤਸ਼ਾਹ ਕਿੰਨਾ ਲੋਕਾਂ ਵਿੱਚ।
ਅੱਜ ਤੁਸੀਂ ਵੋਟ ਕਰਕੇ ਆਏ ਜੇ, ਪੋਲ ਕਰਕੇ ਆਏ ਜੇ, ਜਿਹੜੀ ਇਲੈਕਸ਼ਨ ਕਮਿਸ਼ਨ ਹੈ ਉਹਨਾਂ ਵੱਲੋਂ ਕਿਵੇਂ ਦੀ ਸਖਤੀ ਕੀਤੀ ਗਈ ਹੈ ਔਰ ਕਿਵੇਂ ਦੇ ਪ੍ਰਬੰਧ ਤੁਹਾਨੂੰ ਕਿਵੇਂ ਠੀਕ ਲੱਗ ਰਿਹਾ, ਕਿਵੇਂ ਅਪੀਲ ਕਰ ਰਹੇ ਜੇ ਅੱਗੇ ਤੁਸੀਂ?
ਵੇਖੋ ਜੀ, ਇਲੈਕਸ਼ਨ ਕਮਿਸ਼ਨ ਨੇ ਬਹੁਤ ਵਧੀਆ ਪ੍ਰਬੰਧ ਕੀਤੇ ਆ, ਸਾਡੀ ਸੁਣਵਾਈ ਵੀ ਕੀਤੀ ਆ। ਧੱਕੇਸ਼ਾਹੀ ਵਿਰੁੱਧ ਇੱਕ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ, ਇਹ ਛੋਟੀ ਜਿਹੀ ਗੱਲ ਨਹੀਂ ਹੁੰਦੀ ਵੀ। ਇਹਦੇ ਨਾਲ ਜਿਹੜੇ ਆ ਬਾਕੀ ਜਿਹੜੇ ਅਫਸਰ ਉਹ ਵੀ ਸੋਚਣਗੇ ਵੀ ਅਸੀਂ ਧੱਕੇਸ਼ਾਹੀ ਨਹੀਂ ਕਰਨੀ। ਬਾਕੀ ਜਿਹੜਾ ਉਹਨਾਂ ਦੇ ਭਗਵੰਤ ਮਾਨ ਜੀ ਦੇ ਆਕਾ ਦਾ ਹੁਕਮ ਵਾ, ਸ਼ਾਮ ਦਾਮ ਦੰਡ ਭੇਦ, ਉਹ ਬਿਲਕੁਲ ਇੱਥੇ ਲਾਗੂ ਕੀਤਾ ਗਿਆ ਸੀ। ਤੇ ਪਰ ਹੁਣ ਇਹ ਵਾ ਵੀ ਚੋਣ ਕਮਿਸ਼ਨ ਦੇ ਫੈਸਲਾ ਲਿਆ ਵਾ ਤੇ ਉਹਨਾਂ ਦੇ ਫੈਸਲੇ ਤੇ ਅਸੀਂ ਸੀਸ ਝੁਕਾਉਂਦੇ ਆ, ਕਿਉਂਕਿ ਇਹ ਕੰਮ ਹੁਣ ਬੰਦ ਹੋ ਚੁੱਕਾ ਵਾ। ਸਾਡੇ ਸਰਪੰਚ ਵਗੈਰਾ ਅੱਗੇ ਨਹੀਂ ਚੁੱਕੇ, ਪਹਿਲਾਂ ਹੀ ਜਿਹੜੇ ਚੁੱਕੇ ਗਏ ਸੀ ਉਹੀ ਸੀ, ਉਹਨਾਂ ਨੂੰ ਵੀ ਵੋਟ ਪਾਉਣ ਦਾ ਮਤਲਬ ਹੱਕ ਦੇ ਦਿੱਤਾ ਹੋਇਆ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਵੋਟ ਪਾਉਣ ਵਾਸਤੇ?
ਲੋਕਾਂ ਨੂੰ ਇਹੋ ਹੀ ਅਪੀਲ ਵਾ ਵੀ ਸ਼ਾਂਤੀਪੂਰਵਕ ਰਹਿ ਕੇ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰੋ, ਵੱਧ ਤੋਂ ਵੱਧ ਤੁਸੀਂ ਵੋਟਾਂ ਪਾਓ, ਤੁਹਾਡੀ ਆਪਣੀ ਸਰਕਾਰ ਆ ਸਕੇ।
ਇਹ ਸਨ ਭੈਣ ਜੀ ਸੁਖਵਿੰਦਰ ਕੌਰ ਰੰਧਾਵਾ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹਨ। ਉਹਨਾਂ ਨੇ ਆਪਣੀ ਵੋਟ ਦਾ ਇਸਤੇਮਾਲ ਕਰਕੇ ਬਾਹਰ ਆ ਚੁੱਕੇ ਹਨ। ਔਰ ਇਸ ਦੌਰਾਨ ਜਿਹੜੇ ਇਸ ਬੂਥ ਦੇ ਉੱਤੇ ਤੁਸੀਂ ਵੇਖ ਸਕਦੇ ਜੇ, ਪੁਲਿਸ ਤੋਂ ਇਲਾਵਾ ਪੈਰਾਮਿਲਟਰੀ ਫੋਰਸ ਜਿਹੜੀ ਹੈ ਤੈਨਾਤ ਕੀਤੀ ਗਈ ਹੈ, ਸੀਸੀਟੀਵੀ ਕੈਮਰੇ ਲਗਾਏ ਗਏ ਹਨ ਔਰ ਇਸ ਦੌਰਾਨ ਜਿਹੜੇ ਲੋਕ ਨੇ ਆਪਣੀ ਵੋਟ ਦਾ ਇਸਤੇਮਾਲ ਕਰਨ ਪੁੱਜ ਰਹੇ ਹਨ। ਔਰ ਇਸ ਦੌਰਾਨ ਅਸੀਂ ਇਹਨਾਂ ਨਾਲ ਵੀ ਗੱਲ ਕਰਾਂਗੇ। ਭਾਜੀ, ਕਿਸ ਤਰ੍ਹਾਂ ਦਾ ਇੰਤਜ਼ਾਮ ਹੈ, ਕਿੱਦਾਂ ਲੋਕੀ ਕਿਸ ਤਰ੍ਹਾਂ ਵੋਟ ਕਰਨ ਆ ਰਹੇ ਪੋਲ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿਵੇਂ ਦੀਆਂ ਹਦਾਇਤਾਂ ਜਾਰੀ ਹੋਈਆਂ ਵਾ?
ਹਦਾਇਤਾਂ ਜਾਰੀ ਹੈ ਵੀ ਅਮਨ ਅਮਾਨ ਨਾਲ ਵੋਟ ਕਰਾਉਣੀ ਆ, ਕਿਸੇ ਨਾਲ ਕੋਈ ਧੱਕਾ ਨਹੀਂ ਹੋਣਾ ਚਾਹੀਦਾ। ਲਾਈਨਾਂ ਲੱਗੀਆਂ ਹੋਈਆਂ, ਵੋਟਰ ਆਉਂਦੇ ਆ, ਆਪਣੀ ਵੋਟ ਦਾ ਇਸਤੇਮਾਲ ਕਰਦੇ ਆ ਤੇ ਚਲੀ ਜਾਂਦੇ ਆ।
ਕਿਵੇਂ ਦੀ ਕੰਡੀਸ਼ਨ ਹੈ, ਜਿਵੇਂ ਵੋਟਰ ਨੇ ਅੰਦਰ ਪਹੁੰਚ ਜਾਣਾ ਵਾ ਤੇ ਉਹਨੂੰ ਆਧਾਰ ਕਾਰਡ, ਆਈਡੀ ਵਗੈਰਾ ਨਾਲ ਹੋਣੀ ਚਾਹੀਦੀ, ਮੋਬਾਈਲ ਵਗੈਰਾ ਕਿਸ ਤਰ੍ਹਾਂ ਦੀਆਂ ਅਲਾਉ ਕੀਤੀਆਂ?
ਜਿਹੜਾ ਮੋਬਾਈਲ ਹੈ ਉਹ ਅੰਦਰ ਨਹੀਂ ਜਾਏਗਾ ਜੀ, ਤੇ ਜਿਹੜਾ ਆਧਾਰ ਕਾਰਡ ਵਗੈਰਾ ਉਹ ਆਪਣਾ ਪੋਲਿੰਗ ਏਜੰਟ ਜਾਂ ਪ੍ਰੈਜ਼ੀਡਿੰਗ ਅਫਸਰ ਦੱਸਣਗੇ ਕਿੰਨੇ ਕਿੰਨੇ ਕੀ ਹੈਗਾ ਜੀ ਉਹਨਾਂ ਦੀ, ਤੇ ਮੋਬਾਈਲ ਜਿਹੜਾ ਉਹ ਬਾਹਰ ਹੋਏਗਾ। ਹਾਂਜੀ।
ਇਹ ਪੁਲਿਸ ਅਧਿਕਾਰੀਆਂ ਨੇ ਵੀ ਦੱਸਿਆ ਹੈ ਕਿ ਇੱਥੇ ਸਖਤੀ ਨਾਲ ਇੰਤਜ਼ਾਮ ਕੀਤੇ ਗਏ ਹਨ, ਜਿਵੇਂ ਕਿ ਚੋਣ ਕਮਿਸ਼ਨ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਸਨ ਔਰ ਉਸ ਵਿੱਚ ਜਿਹੜੇ ਵੋਟਰ ਆ ਉਹ ਆਪਣੀ ਵੋਟ ਦਾ ਇਸਤੇਮਾਲ ਕਰ ਸਕਦੇ ਹਨ, ਪਰ ਉਹਨਾਂ ਨੂੰ ਅੰਦਰ ਆਪਣਾ ਮੋਬਾਈਲ ਲਿਜਾਣ ਤੋਂ ਮਨਾਹੀ ਕੀਤੀ ਗਈ ਹੈ। ਔਰ ਇਸ ਦੌਰਾਨ ਕੁਝ ਲੋਕ ਵੀ ਸਾਡੇ ਨਾਲ ਇੱਥੇ ਮੌਜੂਦ ਹੈ, ਉਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ। ਔਰ ਭੈਣ ਜੀ, ਸਤਿ ਸ਼੍ਰੀ ਅਕਾਲ। ਕਿਸ ਤਰ੍ਹਾਂ ਲੱਗਦਾ ਹੈ ਜਿਵੇਂ ਤੁਸੀਂ ਵੋਟ ਪੋਲ ਕਰਕੇ ਆਏ ਜੀ, ਇੰਤਜ਼ਾਮ ਕਿਵੇਂ ਦੇ ਆ ਔਰ ਚੋਣ ਕਮਿਸ਼ਨ ਨੇ ਕਿਸ ਤਰ੍ਹਾਂ ਦੀਆਂ ਹਦਾਇਤਾਂ ਹੋਈਆਂ, ਕਿਸ ਤਰ੍ਹਾਂ ਤੁਸੀਂ ਦੇਖਦੇ ਜੀ?
ਬਿਲਕੁਲ ਜੀ, ਤੁਸੀਂ ਸਿਕਿਉਰਿਟੀ ਤੋਂ ਦੇਖ ਲਓ ਕਿ ਚੋਣ ਕਮਿਸ਼ਨਰ ਪੂਰਾ ਧਿਆਨ ਦੇ ਰਿਹਾ ਆ ਇਸ ਇਲੈਕਸ਼ਨ ਉੱਤੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਜਿਸ ਤਰ੍ਹਾਂ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ ਕਿ ਧੱਕੇਸ਼ਾਹੀ ਬਹੁਤ ਹੋ ਰਹੀ ਆ। ਤੋ ਇਸ ਵਾਰੀ ਜਿਹੜੇ ਆ ਪ੍ਰਬੰਧ ਬਹੁਤ ਵਧੀਆ ਨੇ ਤੇ ਮੈਨੂੰ ਲੱਗਦਾ ਨਹੀਂ ਆ ਕਿ ਕੋਈ ਜਿਹੜਾ ਹੈ ਹੱਲਾ ਗੁੱਲਾ ਹੋਊਗਾ, ਤੇ ਮੈਂ ਇਹ ਰਿਕੁਐਸਟ ਵੀ ਇਹੋ ਕਰੂੰਗੀ ਕਿ ਸ਼ਾਂਤਮਈ ਤਰੀਕੇ ਨਾਲ ਜਿਹੜੀਆਂ ਵਾ ਉਹ ਵੋਟਾਂ ਪਾਈਆਂ ਜਾਣ।
ਔਰਤਾਂ ਕਈ ਵਾਰ ਘਰਾਂ ਚੋਂ ਬਾਹਰ ਨਹੀਂ ਆਉਂਦੀਆਂ ਵੋਟ ਪਾਉਣ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਨੇ?
ਮੈਂ ਮਹਿਲਾ ਜਿਹੜੀਆਂ ਵਾ, ਮੈਂ ਦੱਸਦਾ ਵਾਂ ਕਿ ਇੱਕ ਉਹਨਾਂ ਨੂੰ ਪਹਿਲੀ ਵਾਰ ਇੱਕ ਮਹਿਲਾ ਕੈਂਡੀਡੇਟ ਵੀ ਮਿਲੀ ਆ। ਤਾਂ ਅਸੀਂ ਜਿੰਨੇ ਵੀ ਪਹਿਲੋਂ ਕਰਦੇ ਰਹੇ ਆ, ਪ੍ਰਚਾਰ ਕਰਦੇ ਆ, ਮਹਿਲਾ ਸਾਡੇ ਕੋਲ ਆਉਂਦੀਆਂ ਰਹੀਆਂ ਤੇ ਇਸ ਵਾਰ ਵੀ ਜਿਹੜਾ ਉਹ ਆਪਣਾ ਅਧਿਕਾਰ ਜਿਹੜਾ ਵਾ ਉਹ ਜ਼ਰੂਰ ਵਰਤਣਗੇ ਤੇ ਇਸ ਵਾਰ ਵੋਟ ਪਾਉਣਗੇ।
ਕਿਸ ਤਰ੍ਹਾਂ ਦੇ ਮੁੱਦੇ ਹਨ ਜਿਹੜੇ ਕਿ ਹੁਣੇ ਬਾਕੀ ਆ, ਕਿਵੇਂ ਦੇ ਵਿਕਾਸ ਨਹੀਂ ਹੋ ਪਾਏ, ਜਿਵੇਂ ਲੋਕਾਂ ਦੀ ਬੁਨਿਆਦੀ ਸਹੂਲਤਾਂ ਨਹੀਂ ਕਈ ਮਿਲ ਪਾਈਆਂ, ਕਿਸ ਤਰ੍ਹਾਂ ਦੀਆਂ ਸ਼ਾਰਟ ਵਿੱਚ?
ਵੇਖੋ ਜੀ, ਮੁੱਦੇ ਤਾਂ ਬਹੁਤ ਜ਼ਿਆਦਾ ਆ, ਗਿਣਦਿਆਂ ਗਿਣਦਿਆਂ ਸਾਨੂੰ ਰਾਤ ਪੈ ਜਾਣੀ ਆ, ਕਿਉਂਕਿ ਇਸ ਹਲਕੇ ਦਾ ਵਿਕਾਸ 10 ਸਾਲ ਤੋਂ ਜਿਹੜਾ ਹੈ ਉਹ ਪਿੱਛੇ ਆ। ਤਾਂ ਮੁੱਦੇ ਜਿਹੜੇ ਆ, ਸਭ ਤੋਂ ਪਹਿਲਾਂ ਸ਼ਹਿਰ ਦਾ ਮੁੱਦਾ ਹੈ ਜਿਹੜਾ ਹੈ ਉਹ ਪਾਣੀ ਦਾ ਮੁੱਦਾ ਆ। ਪਾਣੀ ਪੀਣ ਵਾਲਾ ਹੀ ਬਹੁਤ ਗੰਦਾ ਆ, ਹਰੇਕ ਘਰ ਜਿਹੜਾ ਉਹ ਫਿਲਟਰ ਅਫੋਰਡ ਨਹੀਂ ਕਰ ਪਾਉਂਦਾ, ਤਾਂ ਅਸੀਂ ਉਹਦੇ ਵੱਲ ਧਿਆਨ ਦੇਵਾਂਗੇ। ਜਿਹੜੇ ਇੱਕ ਜਿਹੜਾ ਲਾਅ ਐਂਡ ਆਰਡਰ ਦਾ ਜਿਹੜਾ ਆ ਬਿਲਕੁਲ ਵੀ ਇਹਨਾਂ ਨੂੰ ਕੁਝ ਪਤਾ ਹੀ ਨਹੀਂ ਆ, ਤੇ ਉਹਦੇ ਵੱਲ ਆਪਾਂ ਧਿਆਨ ਦੇਵਾਂਗੇ। ਫਿਰ ਆਪਾਂ ਜਿਹੜਾ ਆ ਇੱਕ ਗੈਂਗਸਟਰਵਾਦ ਜਿਹੜਾ ਬਹੁਤ ਚੱਲ ਚੁੱਕਿਆ, ਉਹਦੇ ਵੱਲ ਧਿਆਨ ਦੇਵਾਂਗੇ। ਨਸ਼ਿਆਂ ਦਾ ਮੁੱਦਾ ਆ, ਹੋਰ ਬਹੁਤ ਸਾਰੇ ਮੁੱਦੇ ਆ। ਸਾਡੇ ਹਲਕੇ ਦਾ ਤੇ ਵਿਕਾਸ ਦਾ ਸਭ ਤੋਂ ਵੱਡਾ ਮੁੱਦਾ ਹੈ, ਸਾਡੇ ਹਲਕੇ ਦਾ ਵਿਕਾਸ ਹੀ ਨਹੀਂ ਹੋਇਆ।
ਇਹ ਸਨ ਮੈਡਮ ਕੰਚਨਪ੍ਰੀਤ ਕੌਰ, ਉਮੀਦਵਾਰ ਹੈ, ਉਹਨਾਂ ਦੀ ਬੇਟੀ ਆ ਔਰ ਉਹਨਾਂ ਨੇ ਵੀ ਆਪਣੀ ਵੋਟ ਦਾ ਇਸਤੇਮਾਲ ਕੀਤਾ ਹੈ। ਔਰ ਉਸ ਦੌਰਾਨ ਅਸੀਂ ਕੁਝ ਲੋਕਾਂ ਨਾਲ ਵੀ ਅਸੀਂ ਗੱਲ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਹਨ। ਇਸ ਸਕੂਲ ਜਿਹੜਾ ਸਰਕਾਰੀ ਸਕੂਲ ਹੈ, ਜਿੱਥੇ ਕਿ ਬੂਥ ਨੰਬਰ 98, 99, 100, 101 ਜਿਹੜੇ ਬਣਾਏ ਗਏ ਹਨ, ਇੱਥੇ ਜਿਹੜੇ ਲੋਕ ਆ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਹਨ। ਔਰ ਵਿਧਾਨ ਸਭਾ ਹਲਕਾ ਦੇ ਜਿਹੜੇ ਕੁੱਲ 1,92,838 ਵੋਟਰ ਆ, ਉਹ ਅੱਜ ਜਿਹੜੇ ਉਮੀਦਵਾਰਾਂ ਦੀ ਕਿਸਮਤ ਦਾ ਵੀ ਫੈਸਲਾ ਕਰਨ ਜਾ ਰਹੇ ਹਨ। ਔਰ ਤੁਸੀਂ ਦੇਖ ਸਕਦੇ ਜੇ ਸਕੂਲ ਵਿੱਚ ਇੱਥੇ ਜਿਹੜੀਆਂ ਲਾਈਨਾਂ ਵੀ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਹਨ ਔਰ ਅਸੀਂ ਇੱਥੇ ਕੁਝ ਵੋਟਰਾਂ ਨਾਲ ਗੱਲ ਵੀ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਹਨ। ਭਾਜੀ, ਵੋਟ ਪਾਉਣ ਆਏ ਜੇ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਹਾਂ, ਠੀਕ ਠਾਕ ਵਧੀਆ।
ਇੰਤਜ਼ਾਮ ਕਿਵੇਂ ਦੇ ਆ?
ਇੰਤਜ਼ਾਮ ਬਹੁਤ ਵਧੀਆ ਹੈ।
ਵਧੀਆ ਜੀ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ। ਵੋਟ ਭੁਗਤ ਰਹੀ ਆ, ਠੀਕ ਹੈ। ਸਿਕਿਉਰਿਟੀ?
ਸਿਕਿਉਰਿਟੀ ਵੀ ਪੂਰੀ ਹੈ?
ਹਾਂ, ਪੂਰੀ ਪੂਰੀ।
ਕੀ ਮੁੱਦੇ ਕੀ ਆ, ਕਿਵੇਂ ਦੇ ਕੰਮ ਆ ਜਿਹੜੇ ਕਿ ਕੁਝ ਜਿਹਦੇ ਸੋਚ ਕੇ ਘਰੋਂ ਵੋਟ ਪਾਉਣ ਆਏ ਜੇ ਸਵੇਰੇ ਉੱਠ ਕੇ ਪਹਿਲੇ ਟਾਈਮ?
ਮੁੱਦੇ ਤੇ ਬਹੁਤ ਹੈ ਇਹਦੇ, ਮੁੱਦੇ ਤੇ ਇਹਦੇ ਹੱਲ ਨਹੀਂ ਹੋਣੇ ਜੇ। ਕੋਈ ਸਰਕਾਰ ਉਹਦੀ ਮੁੱਦੇ ਹੱਲ ਕਰਦੀ ਕੋਈ ਨਹੀਂ ਗੀ।
ਹੁਣ ਕੀ ਆਸ ਰੱਖੀ ਆ?
ਆਸ ਹੀ ਹੈ ਜੀ, ਬਸ ਵੋਟ ਪਾ ਚੁੱਕੇ ਆ, ਆਸ ਰੱਖ ਕੇ ਵੋਟ ਪਾਉਣ ਡਏ ਅਸੀਂ ਤੇ।
ਇਹ ਕੀ ਕਹਿਣਾ ਚਾਹੁੰਦੇ ਬਾਈ?
ਤਾਂ ਤੇ ਭਾਜੀ ਆਸ ਰੱਖ ਕੇ ਪਾਈਆਂ ਜਾਂਦੀਆਂ ਵਾ, ਪਰ ਅਗਾੜੀ ਹੁਣ ਜਿੰਨੀ ਦੇਰ ਤੱਕ ਵੋਟ ਪੈਂਦੀ ਨਹੀਂ, ਉਨੀ ਦੇਰ ਤੱਕ ਤੇ ਲੀਡਰ ਬਹੁਤ ਕੁਝ ਦੱਸਦੇ ਗਏ ਆ। ਜਦੋਂ ਵੋਟਾਂ ਪੈ ਜਾਂਦੀਆਂ ਮੁੜ ਕੇ ਫਿਰ ਬਾਅਦ ਚ ਤੇ ਤੁਹਾਨੂੰ ਪਤਾ ਹੀ ਆ, ਕੋਈ ਪਹੁੰਚਦਾ ਹੀ ਨਹੀਂ ਕਿਤੇ। ਫਿਰ ਪਹਿਲੋਂ ਕਹਿੰਦੇ ਸਾਡਾ ਆਪਣਾ ਪਿੰਡ ਆ ਤੇ ਮੁੜ ਕੇ ਬੇਗਾਨਾ ਬਣ ਜਾਂਦਾ।
ਮਤਲਬ ਜਿਹੜੇ ਉਮੀਦਵਾਰ ਆ ਚੋਣਾਂ ਤੋਂ ਪਹਿਲਾਂ ਆਉਂਦੇ ਆ, ਉਸ ਤੋਂ ਬਾਅਦ ਨਹੀਂ ਆਉਂਦੇ?
ਬਾਅਦ ਚ ਕਿੱਥੇ ਕੌਣ ਆਉਂਦਾ, ਬਾਅਦ ਚ ਕੌਣ ਕਿਸੇ ਨੂੰ ਪੁੱਛਦਾ ਬਾਅਦ ਚ।
ਬਾਅਦ ਚ ਕੋਈ ਲੱਭਦਾ ਹੀ ਨਹੀਂ ਜੀ, ਮੁੜ ਕੇ
ਹਾਂ,
ਬਾਅਦ ਚ ਕੋਈ ਨਹੀਂ ਆਉਂਦਾ ਜੀ।
ਬਾਅਦ ਚ ਕੋਈ ਨਹੀਂ ਆਉਂਦਾ ਜੀ, ਬਸ ਆਪਣੇ ਕੰਮ ਨੂੰ ਆਉਂਦਾ ਜਿਹਨੇ ਕਿਸੇ ਨੇ ਆਉਣਾ।
ਹੁਣ ਜਿੰਨਾ ਚਿਰ ਕੰਮ ਸੀ ਓਨਾ ਚਿਰ ਤੁਹਾਡੇ ਕੋਲ ਰੋਜ਼ ਆਉਂਦੇ ਹੋਣਗੇ?
ਰੋਜ਼ ਆਉਂਦੇ, ਰੋਜ਼ ਰੋਜ਼, ਕਦੀ ਕਿਤੇ ਜਲਸਾ, ਕਦੀ ਕਿਤੇ ਜਲਸਾ, ਕਦੀ ਚਾਹ, ਕਦੇ ਪਕੌੜੇ, ਕਦੇ ਕੁਛ, ਤੋਂ ਮੁੜ ਕੇ ਪਾਣੀ ਫੋਕਾ ਨਹੀਂ ਪੁੱਛਦਾ ਕੋਈ।
ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਵੋਟ ਪਾਉਣ ਆਏ ਜੇ, ਕੀ ਅਪੀਲ ਕਰਨਾ ਚਾਹੁੰਦੇ ਜੇ? ਕਿਵੇਂ ਦਾ ਇੰਤਜ਼ਾਮ ਲੱਗਾ ਤੁਹਾਨੂੰ ਮੋਬਾਈਲ ਵਗੈਰਾ ਜਾਣ?
ਚੱਲਣ ਦਿਆ ਵਾ। ਬਾਕੀ ਹੁਣ ਕੋਈ ਆਏ, ਬਾਅਦ ਚ ਕਿਸੇ ਨਹੀਂ ਵੜਨਾ ਜੀ। ਕੰਮ ਬਹੁਤ ਬਣਨ ਵਾਲਾ, ਸੜਕ ਵੇਖੋ ਕਈ ਹਾਲਤ ਬਣੀ ਸੜਕ ਦੀ, ਸੜਕ ਟੁੱਟੀ ਪਈ ਹੈ। ਜਿਹੜਾ ਕੰਮ ਹੋਣ ਵਾਲਾ ਉਹ ਹੋਣਾ ਚਾਹੀਦਾ।
ਕੀ ਕੰਮ ਕਰਦੇ ਤੁਸੀਂ?
ਹਾਂਜੀ, ਲੇਬਰ ਦਾ ਕੰਮ ਕਰਦੇ।
ਲੇਬਰ ਦਾ ਕੰਮ ਕਰਦੇ। ਅੱਜ ਫਿਰ ਵੋਟ ਪਾਉਣ ਲਈ ਕੀ ਲੇਬਰ ਤੋਂ ਛੁੱਟੀ ਕੀਤੀ ਹੈ?
ਹਾਂਜੀ, ਨਹੀਂ, ਛੁੱਟੀ ਨਹੀਂ ਕੀਤੀ, ਵੋਟ ਪਾ ਕੇ ਹਮ ਤੇ ਜਾਵਾਂਗੇ।
ਵੋਟ ਪਾਉਣ ਆਏ ਜੀ ਜ਼ਰੂਰੀ ਆ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਭਾਜੀ ਤੁਸੀਂ?
ਅਸੀਂ ਤਾਂ ਨਸ਼ਾ ਹੀ ਬੰਦ ਹੋਏ, ਹੋਰ ਕੁਛ ਨਾ ਹੋਵੇ ਸਾਡੇ, ਬਸ ਇਹੋ ਚਾਹੁੰਦੇ।
ਨਸ਼ਾ ਬਹੁਤ ਜ਼ਿਆਦਾ?
ਬਹੁਤ ਜ਼ਿਆਦਾ, ਘਰ ਘਰ ਜਿੰਨਾ ਲੈਣਾ ਗੱਲ ਕਰੋ ਲਵਾ ਦੇਣਾ।
ਇਹ ਕੁਝ ਵੋਟਰਾਂ ਨੇ ਆਪਣੀਆਂ ਆਪਣੀਆਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਜਾਣਕਾਰੀ ਦਿੱਤੀ ਹੈ ਕਿ ਕਈ ਤਰ੍ਹਾਂ ਦੇ ਮੁੱਦੇ ਹਨ, ਜਿਵੇਂ ਨਸ਼ਾ, ਵਿਕਾਸ, ਸੜਕਾਂ ਦੇ ਵਿਕਾਸ ਨਹੀਂ ਹੋ ਪਾਏ ਆ, ਜਿਵੇਂ ਹੈਲਥ ਹੈ, ਐਜੂਕੇਸ਼ਨ ਹੈ, ਕਈ ਤਰ੍ਹਾਂ ਦੀਆਂ ਮੁਸ਼ਕਲਾਂ ਹਨ ਉਹਨਾਂ ਨੂੰ ਪੇਸ਼ ਆਉਂਦੀਆਂ ਹਨ। ਅੱਜ ਜਿਹੜੀ ਆਪਣੀ ਵੋਟ ਦਾ ਇਸਤੇਮਾਲ ਕਰਨ ਆਏ ਆ, ਭਾਵੇਂ ਕਿ ਉਹਨਾਂ ਨੇ ਆਪਣੇ ਕੰਮਾਂ ਤੇ ਵੀ ਜਾਣਾ ਹੈ, ਪਰ ਕੰਮ ਤੋਂ ਜਾਣ ਤੋਂ ਪਹਿਲਾਂ ਆਪਣੀ ਵੋਟ ਦਾ ਇਸਤੇਮਾਲ ਕਰਨਾ ਜ਼ਰੂਰੀ ਸਮਝ ਰਹੇ ਹਨ। ਹੁਣ ਵੇਖਣਾ ਹੈ ਕਿ ਇਹ ਜਿਹੜੀ ਚੋਣ ਆ, ਉਸ ਤੋਂ ਬਾਅਦ ਜਿਹੜਾ ਉਮੀਦਵਾਰ ਕਿਸ ਦੀ ਕਿਸਮਤ ਨੂੰ ਚਮਕਾਉਂਦੀ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran.